40 ਰੁਪਏ ਲਿੱਤਾ ਇਸ ਸਮਾਨ ਰਾਤ ਫੱਤੀ ਖਾਨ ਲੱਗੇ ਉਹਦੇ ਚ ਜਾਨਵਰ ਤੇ ਤੇ ਖਾਣ ਦੇ ਥੋੜੀ ਅਸੇ ਖਾਈ ਤੇ ਜਦੋਂ ਮੇਰੇ ਘਰ ਦੇ ਕਹਦੇ ਦੇਖਣਾ ਕਾਲਾ ਜੇ ਮੇਰੀ ਬੇਟੀ ਜਾਂਦੀ ਕਾਲਾ ਜੇ ਦੇਖਣਾ ਜਿਹੜੀ ਕੀ ਹੈ ਫਿਰ ਮੈਂ ਦੇਖਿਆ ਵਗਾ ਕੁਛ ਨਹੀਂ ਆ ਵੈਸੇ ਫਿਰ ਦੇਖਿਆ ਜੀ ਲੈਡ ਵਿੱਚ ਆ ਕੇ ਇਹ ਜਾਨਵਰ ਸੀ ਕੰਟੀ ਹੈ ਜੀ ਠੀਕ ਹੈ ਜੀ ਰਾਤੀ ਅਸੀਂ ਸਲੀਪ ਦਿੱਤਾ ਲਗਾਂ ਤੋਂ 140 ਰੁਪਏ ਲਈ ਠੀਕ ਹੈ ਜੀ ਉੱਤੇ ਅੰਨੇਵਾ ਸਬਜ਼ੀਆਂ ਨੰਗੀਆਂ ਪਈਆਂ ਠੀਕ ਹੈ ਜੀ ਰਸ਼ ਬਹੁਤ ਜ਼ਿਆਦਾ ਹੁੰਦਾ ਕੋਈ 6 ਟੱਕਦੇ ਨਹੀਂ ਹੈਗੇ 140 ਰੁਪਏ ਲਿੱਤਾ ਇਸ ਸਮਾਂ ਰਾਤ ਰਾਤੀ ਖਾਣ ਲੱਗੇ ਉਹਦੇ ਵਿੱਚ ਜਾਨਵਰ ਨਿਕਲੇ ਵਿੱਚ ਉਹਨਾਂ ਤੋਂ ਸੋਏ ਦੇ ਬਾਰੇ ਹੁਣ ਦੇਖੋ ਪਹਿਲਾਂ ਕੇਕ ਆਇਆ ਬੱਚੇ ਨੇ ਉਹਦੀ ਡੈਥ ਹੋ ਗਈ ਕੋਈ ਰਾਸ਼ਨ ਤੇ ਵੀ ਨਹੀਂ ਆਉਂਦਾ ਵੀ ਇਹ ਚੀਟ ਟੱਕ ਲਈ ਨਹੀਂ ਟੱਕਲੇ ਸਿਰਫ ਇਹ ਇਕੱਠੇ ਕਰਨ ਦੀ ਆਦਤ ਪਈ ਹੋਈ ਹੈ ਇਹਨਾਂ ਨੂੰ ਇਹ ਚੀਜ਼ਾਂ ਸਾਰੀਆਂ ਉਹਵੇਂ ਹੀ ਨੰਗੇ ਪਈਆਂ ਮੱਖਣ ਉਹ ਵੀ ਨੰਗਾ ਪੈਦਾ ਹੀ ਹੋਏ ਨੰਗਾ ਪਈ ਰਸ ਹੋ ਜਾਂਦਾ ਜਿਆਦਾ ਕੰਟਰੋਲ ਹੁੰਦਾ ਨਹੀਂ ਇਹਨਾਂ ਤੋਂ ਚੀਜ਼ਾਂ ਨੂੰ ਆ ਜ਼ਹਿਰੀਲੀ ਚੀਜ਼ ਵਿੱਚ ਦਿੱਤੀ ਆ ਰਾਂ ਤੁਸੋਂ ਮੇਰੇ ਬੱਚੇ ਢਿੱਲੇ ਹੋ ਗਏ ਜਿਸ ਤੋਂ ਕਿਹਨੂੰ ਕਹੀਏ ਬੰਟੀ ਜੀ ਜਦੋਂ ਡੱਬਾ ਤੋਂ ਰਿਲੇਟ ਇੱਕ ਖਾਣ ਤੇ ਥੋੜੀ ਅਸੀਂ ਖਾਈ ਤੇ ਜਦੋਂ ਮੇਰੇ ਘਰ ਦੇ ਕਹਿੰਦੇ ਦੇਖਣਾ ਕਾਲਾ ਜਾ ਮੇਰੀ ਬੇਟੀਆਂ ਦੀ ਕਾਲਾ ਜਾ ਕਿਤੇ ਦੇਖ ਲੋ ਜਿਹੜੀ ਕੀ ਹੈ ਫਿਰ ਮੈਂ ਦੇਖਿਆ ਮੈਂਗਾ ਕੁਛ ਨਹੀਂ ਆ ਵੈਸੇ ਫਿਰ ਦੇਖਿਆ ਜੀ ਲੈਟ ਵਿੱਚ ਆ ਗਈ ਇਹ ਜਾਨਵਰ ਸੀ ਉਹਦੇ ਬੇਟੀ ਦੀ ਪਲੇਟ ਦੇ ਵਿੱਚੋਂ ਤੁਸੀਂ ਇਹ ਰੇ ਰੱਟਾ ਕੀਤਾ ਹਾਂਜੀ ਹਾਂ ਤੇ ਇਹਦੇ ਉਸ ਤੋਂ ਬਾਅਦ ਅਸੀਂ ਫਿਰ ਬਿਡਿੰਗ ਦਵਾਈ ਦੁਵਾਤੀ ਸੀ ਰਾਜ ਡਾਕਟਰ ਜੋਸ਼ੀ ਦੇ ਠੀਕ ਹੈ ਜੀ ਉਹ ਉਲਟੀ ਅਲਟਿਕਦੀ ਆਈ ਠੀਕ ਹੋ ਗਏ ਮਤਲਬ ਹੁਣ ਮੈਂ ਇਹ ਚੀਜ਼ ਪ੍ਰਸ਼ਾਸਨ ਨੂੰ ਇਹ ਮੰਗਾ ਮੇਰੀ ਦੇਖੋ ਇਹ ਚੀਜ਼ਾਂ ਐਨ ਗੱਲੀਆਂ ਹੋਰ ਗਿਆ ਕੱਪੜੇ ਪੈਸੇ ਕਮਾਨ ਵਿੱਚ ਇਹਨਾਂ ਚੀਜ਼ ਧੱਕਦੇ ਐ ਨਾ ਵਾਸਤਾ ਉੰਦੇ ਵਾਰ ਰਾਸ਼ਨਾਂ ਦਾ ਚੀਜ਼ਾਂ ਨਹੀਂ ਆ ਰਹਿੰਦੇ ਆ ਮੈਂ ਤੇ ਦੁਕਾਨਦਾਰ ਕੋਲ ਵੀ ਸੀ ਕਿ ਉਸ ਕਹਿਤ ਨਾਲ ਕਿ ਆ ਤੁਹਾਡੇ ਤੋਂ ਕਮਾਂਡ ਤੋਂ ਅਧਾ ਨਹੀਂ ਗਿਆ ਤੁਹਾਨੂੰ ਲੱਗਦਾ ਨਹੀਂ ਆਪਣੀ ਬੈਟਰੀ ਨਹੀਂ ਲੱਗਦਾ ਨਹੀਂ ਜਿਵੇਂ ਤੁਸੀਂ ਸ਼ਾਕਾਹਾਰੀ ਭੋਜਨ ਖਾ ਰਹੇ ਹੋ ਇਹਦੇ ਵਿੱਚ ਇਹ ਚੀਜ਼ਾਂ ਜਿਵੇਂ ਕੋਪਰੇਟ ਕੋਆਇਆ ਜਾ ਰਿਹਾ ਮਸਾਲਾ ਹੀ ਕੋਆਇਆ ਜਾ ਰਿਹਾ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਦੇ ਕੋਈ ਚੀਜ਼ ਆ ਸਕਦੀ ਹਾਂਜੀ ਹਾਂਜੀ ਉੱਥੇ ਸਾਰਾ ਵੈਸ਼ਰੂਮ ਹੈ ਇਹਦਾ ਤਾਂ ਸਾਨੂੰ ਵੈਸ਼ਰੂਮ ਦਾ ਕਾਹਦਾ ਰਹਿ ਗਿਆ ਇੱਕ ਤਾਂ ਬੰਦਾ ਚਿਕਨ ਖਾ ਰਿਹਾ ਚਲ ਪਤਾ ਵੀ ਚਿਕਨ ਖਾ ਰਹੇ ਆ ਭੂਜਾ ਮੇਰੀ ਬੇਟੀ ਖਾਂਦੇ ਨਹੀਂ ਹਾਂ ਜੀ ਖਾਲਾਂ ਜੀ ਫਿਰ ਦੱਸੋ ਪਤਾ ਨਹੀਂ ਬੱਚੇ ਦੇ ਪਤਾ ਨਹੀਂ ਬੱਚੇ ਲੱਗਦਾ ਨਹੀਂ ਕਿ ਉਹ ਤਾਂ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਹੋਣੀ ਚਾਹੀਦੀ ਆ ਜੇ ਸਾਡੇ ਵਰਗਾ ਕੁਝ ਜਾਏਗਾ ਲੱਗੇ ਪ੍ਰਧਾਨ ਜੀ ਕਿਸੇ ਨੂੰ ਕੋਈ ਗੱਲ ਹੀ ਉਹਨਾਂ ਸਾਨੂੰ ਤੇ ਗੱਲ ਮੈਂ ਉਹਦੇ ਕੋਲ ਗਿਆ ਨਹੀਂ ਮਤਲਬ ਉਸੇ ਕਾਰਵਾਈ ਕਰਵਾਉਣਾ ਚਾਹੁੰਦਾ ਕਿ ਅੱਗੇ ਦੀ ਥੋੜੀ ਕੇਅਰ ਹੋ ਜਾਏਗੀ ਉਹਨੂੰ ਨਸਬੀ ਦੀ ਵੀ ਲੱਗ ਜਾਏ ਵੀ ਚੀਟ ਠਾਕੇ ਰੱਖੀਏ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਚੀਟ ਤਾਂ 140 ਰੁਪਏ ਦੀ ਆ ਬੱਚੇ ਨੂੰ ਕੁਝ ਨਾ ਫਿਰ ਦੱਸੋ ਕਿਸ ਦੇ ਹੱਥ ਕਰਦੇ ਤੇ ਫਿਰ ਕਹਿੰਦੇ ਆਹ ਕਰ ਲੋ ਇਹ ਕਰ ਲੋ ਇਹ ਕੰਮ ਹੁਣ ਤੁਸੀਂ ਜੋ ਵੜੀ ਦੇਖਿਆ ਕੇਕ ਵਾਲੇ ਦਾ ਚੌਕਲੇਟ ਵਾਲੇ ਦਾ ਇਕ ਅਲਾ ਬਾਹਰ ਆ ਗਿਆ ਜੀ ਬੱਚਾ ਨਹੀਂ ਸਾਡਾ ਮਿਲਿਆ ਦੋਸਤੋ ਕਿੰਨੇ ਹੁਣ ਡੇਰੀ ਵਾਲੇ ਆ ਦੁੱਧ ਐ ਨੰਗਾ ਪਿਆ ਹੁੰਦਾ ਮਛਰ ਪਏ ਹੁੰਦੇ ਆ ਜੋ ਉਹਨਾਂ ਨੂੰ ਕਹਾਂ ਦੀ ਠੱਕ ਦਾਂਗੇ ਉਹ ਠੱਕਦੇ ਫੇਰ ਵੀ ਨਹੀਂ ਹੈਗੇ ਤੁਹਾਨੂੰ ਕੀ ਲੱਗਦਾ ਕੀ ਦੀ ਜ਼ਿੰਮੇਵਾਰੀ ਗੋਲੀ ਚੀਤੀ ਜਾਈਏ ਤੇ ਦੇਖੋ ਜਿਹੜਾ ਦੁਕਾਨਦਾਰ ਦੀ ਜ਼ਿੰਮੇਵਾਰੀ ਹੁਣ ਸੀ ਦੀ ਆ ਉਹ ਸਿਰਫ ਆਪਣੇ ਪੈਸੇ ਕੱਟਣ ਦੇ ਮਤਲਬ ਤੇ ਰੱਖਦੇ ਆਂ ਜੀ ਚੀਜ਼ ਕੋਈ ਦੇਖਣੀ ਨਹੀਂ ਨੋਕਰ ਰੱਖਿਆ ਭਈਏ ਉਹ ਬਸ ਅੰਨੇ ਵਾ ਪਾਈ ਜਾਂਦੇ ਨੇ ਚੀਜ਼ਾਂ ਫਟਾਫਟ ਪਾਈ ਜਾਂਦੇ ਰਾਤ ਨੂੰ ਰਸ ਹੁੰਦਾ ਐਡਾ ਕੋਈ ਦੇਖਦਾ ਨਹੀਂ ਕੋਈ ਨੇਰੇ ਪੈ ਕੇ ਖਾ ਲੈਂਦਾ ਮੈਨੂੰ ਤਾਂ ਨਹੀਂ ਦੱਸਿਆ ਸੀ ਬਚ ਜਾਂਦਾ ਜੀ ਜਾਨ ਮਰ ਚਲੇ ਜਾਂਦਾ ਮੇਰੇ ਹਿਸਾਬ ਨਾਲ ਬਚਣਾ ਨਹੀਂ ਮਤਲਬ ਜਾਨ ਵੀ ਜਾ ਸਕਦੀ ਹਾਂ ਜਾਂ ਰਾਤ ਮੇਰੀ ਬੇਟੀ ਨੂੰ ਉਲਟੀਆਂ ਲੱਗੀਆਂ ਇਹ ਖਾਣ ਤੋਂ ਬਾਅਦ ਹਾਂਜੀ ਉਲਟੀਆਂ ਲੱਗੀਆਂ ਸੀ ਮੰਗੀ ਕਰਦੇ ਪ੍ਰਸ਼ਾਸਨ ਤੋਂ ਕਿ ਮੈਂ ਪ੍ਰਸ਼ਾਸਨ ਹੋਏਗਾ ਨਾ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਦੇ ਨੱਥ ਪਾਈ ਜਾਵੇ ਥੋੜੀ ਜਿਹੀ ਬੰਦ ਹੀ ਕਾਰਵਾਈ ਕੀਤੀ ਜੀ ਦਸਵਿੰਦਰ ਸਿੰਘ ਜੀ ਅਜੇ ਕੀ ਕੀ ਮਾਮਲਾ ਜਿਹੜਾ ਡੱਬੇ ਦੇ ਵਿੱਚੋਂ ਜਿਹੜਾ ਕੂਕਲੇ ਚ ਫਿੱਤੀ ਲੱਗੀ ਸਾਹਮਣੇ ਮਾਮਲਾ ਸਰ ਹੈ ਜੀ ਰਾਤ ਸੀ ਜੀ ਬਦੇ ਮੈਂ ਬਾਈਕ ਤੇ ਬੈਠਾ ਸੀ ਪ੍ਰਧਾਨ ਜੀ ਨੇ ਸਬਜ਼ੀ ਲਈ ਏ ਤੇ ਅਸੀਂ ਚਲੇ ਗਏ ਆ ਉਸ ਤੋਂ ਬਾਅਦ ਇਹ ਪ੍ਰਧਾਨ ਜੀ ਨੂੰ ਸਵੇਰੇ ਅੱਗੇ ਪਿੱਛੇ ਆ ਕੇ ਕਹਿੰਦੇ ਵੀ ਤੁਸੀਂ ਟੋਕਰਾ ਗਿਆ ਐ ਨਹੀਂ ਬੁਗਲ ਹੋਈ ਸਾਡੀ ਤੇ ਜਿਹਨੇ ਕਹਿੰਦਾ ਕਿ ਖਰਾਬ ਮਿਲਿਆ ਤੇ ਵਿੱਚੋਂ ਨਿਕਲਿਆ ਤਾਂ ਉਸ ਤੋਂ ਬਾਅਦ ਬਿੜੀ ਖਾਣ ਤੋਂ ਬਾਅਦ ਜੀ ਖਰਾਬ ਹੋ ਗਿਆ ਹਾਂ ਦੱਸ ਤੇ ਇਹ ਕਹਿੰਦੇ ਬਿੜੀ ਤਵੀਰ ਖਰਾਬ ਹੋਈ ਉਹ ਕਹਿੰਦੇ ਬਿੜੀ ਆਣੇ ਤੁਸੀਂ ਜਦੋਂ ਫੀਚਰ ਗਏ ਤੁਸੀਂ ਨਾਲ ਸੀਗਾ ਉਸਨੂੰ ਆ ਮੈਂ ਬਾਹਰ ਬਾਈਕ ਤੇ ਬੈਠਾ ਇਹ ਬੋਲ ਬੋਲ ਤੇ ਪ੍ਰਧਾਨ ਜੀ ਤਾਂ ਡੈਂਗੇਜ ਹੋ ਗਏ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮੈਨੂੰ ਹੁਣ ਸਵੇਰੇ ਸੇ ਜਾਨਾ ਆ ਵੀ ਕੋਈ ਨਗਲੇ ਸਮਝੀ ਜੋ ਕੀ ਕਹਿਣਾ ਚਾਹੋਂਗੇ ਕਿਸ ਦੀ ਜ਼ਿੰਮੇਵਾਰੀ ਬਣਦੀ ਹੈ ਜ਼ਿੰਮੇਵਾਰਤਾ ਦੇਖੋ ਨਾ ਢਾਬੇ ਵਾਲੇ ਦੀ ਬਣਦੀ ਹੈ ਥੋੜਾ ਸਪਾਈ ਰੱਖਣ ਤਿਆਰ ਰੱਖਣਾ ਮੰਨ ਲਓ ਬੱਚੇ ਨੂੰ ਕੋਈ ਹੋ ਜਾਂਦਾ ਥੋੜਾ ਸਫਾਈ ਰੱਖਣਾ ਇਹਦੇ ਉੱਤੇ ਦੇ ਰਸ਼ ਪੈ ਰਿਆ ਜੀ ਅੰਨੇ ਵਾਰ ਪਈਏ ਫਟਣ ਦੱਬੀ ਦੁਰੀ ਜਾਂਦੇ ਸਾਰੀ ਚੀਜ਼ਾਂ ਗਈਆਂ ਬੀ ਜੂਨਦੀਆਂ ਬਹੁਤ ਵੱਡਾ ਜਿ ਕਿੱਟਾ ਨੁਕਸਾਨ ਹੋ ਸਕਦਾ ਸੀ ਇਹਦੇ ਨਾਲ ਨੁਕਸਾਨ ਤਾਂ ਜਿ ਕੋ ਭਾਜੀ ਹੈ ਹੀ ਜਿਹੜੀ ਗੱਲ ਹੈ ਬੱਚੇ ਨੂੰ ਕੋਈ ਖੂਦ ਹੋ ਸਕਦਾ ਜੇ ਮੰਨ ਲਓ ਕੋਈ ਵੱਡੀ ਚੀਜ਼ ਹੁੰਦੀ ਹੋਂ ਦਾ ਜੇ ਥੋੜੀ ਛੋਟੀ ਛੋਟੂ ਵਾਲ ਮੰਗੀ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਮੰਗ ਹੈ ਵੀ ਇਹਨੂੰ ਪ੍ਰਸ਼ਾਸਨ ਨੂੰ ਮੰਗੇ ਹੀ ਵੀ ਇਹਨਾਂ ਦੇ ਹੱਥ ਪਈ ਜੇਵੇ ਜਿੰਨੇ ਵੀ ਇਹ ਆਪਣਾ ਸਾਫ ਪੁਰੀ ਸਿਚੁਏਸ਼ਨ ਨਹੀਂ ਦੇ ਦੇ ਥੋੜਾ ਧਿਆਨ ਨਹੀਂ ਰੱਖਦੇ ਕੋਈ ਲੱਗਦਾ ਨਹੀਂ ਕਿ ਪਟਿਆਲੇ 'ਚ ਇਸ ਤਰ੍ਹਾਂ ਦੀ ਘਟਨਾ ਕਾਫੀ ਹੋ ਰਹੀਆਂ ਨੇ ਪਰ ਸੇਰ ਨੂੰ ਆ ਕੋਈ ਘਟਨਾ ਦੌੜ ਦਈ ਦੇਖੋ ਤੁਸੀਂ ਤੁਸੀਂ ਖਬਰਾਂ ਲਾਂਦੀ ਏ ਕੋਈ ਨਾ ਕੋਈ ਘਟਨਾ ਦੌੜ ਦਈਂ ਕਿਤੇ ਚੌਕਲੇਟ ਵਾਲੂਗੀ ਕਿਤੇ ਕੇਕ ਵਾਲੀ ਨੂੰ ਕਿਤੇ ਕਿਤੇ ਹੋਈ ਕੋਈ ਹੁੰਦਾ ਵੀ ਨਹੀਂ ਤੇ ਖਬਰਾਈ ਰਹੀ ਦਿੰਦੀ ਹੋਏ ਜਿਵੇਂ ਇਹ ਭਾਰ ਨੂੰ ਕਰਦਾ ਨਹੀਂ ਹੈ बार-बार ਚੈਕਿੰਗ ਕਰਨੀ ਚਾਹੀਦੀ ਚਾਰਕਣਾ ਚਾਹੀਦਾ ਕੋਈ ਲੋਕ ਬਹੁਤ ਸੈਕਟ ਵਗੈਰੇ ਇਹ ਤਾਂ ਭਲੀ ਹੁਈ ਹੱਡੀ ਨੇ ਭਗਦੀਆਂ ਭਗ ਲੋਗ ਤੇ ਕੋਹੜੀਆਂ ਲੱਗੀਆਂ ਖੁੱਲੇ ਚ ਸਾਰਾ ਕੁਝ ਵੇਚੀ ਜਾ ਰਹੇ ਆ ਵਿੱਚ ਮੱਖੇ ਆ ਮੱਛਰ ਸਭ ਜੋ ਭਾਂਡੇ ਟਿੰਡੇ ਡੰਡੇ ਨਾਲੇ ਚਲਾਇਆ ਹੋਏ ਨੇ ਸਭ ਦਬੀ ਤੁਰੇ ਜਾਂਦੇ ਨੇ ਕੋਈ ਸਹੀ ਹਾਲ ਤੇ ਧਿਆਨ ਹੈ ਨੀਗਾ ਭਾਵੇਂ ਜੁਮੇਵਾਰੀ ਬਣਦੀ ਜੀ ਦੀ ਸਾਡੀ ਕਹੀ ਮੰਗੇ ਜੀ ਪ੍ਰਸ਼ਾਸਨ ਤੋਂ ਇਨਸਾਫ ਹੋਣਾ